ਲਾ ਲਓ ਥਾਈਰੈਡ ਦੀ ਪ੍ਰੋਬਲਮ ਬਾਹਲੀ ਸੀਗੀ।
ਅੱਛਾ ਜੀ।
ਤੇ ਮਤਲਬ ਕਿ ਓਵਰ ਹੀ ਸੀਗੀ, 200-300 ਤੋਂ ਪਾਰ ਜਾਂਦਾ ਸੀਗਾ ਜੀ।
ਅੱਛਾ ਜੀ।
ਤੇ ਇੱਕ ਹੁਣ ਮਤਲਬ ਕਿ ਸਾਲ ਕੁ ਤੋਂ ਆ ਕੇ ਮੈਨੂੰ ਯੂਰਿਕ ਐਸਿਡ ਤੇ ਗਠੀਏ ਦੀ ਪ੍ਰੋਬਲਮ ਆ ਗਈ।
ਠੀਕ ਹੈ ਜੀ।
ਹਾਂਜੀ, ਇਹ ਪ੍ਰੋਬਲਮਾਂ ਜ਼ਿਆਦਾ ਸੀਗੀਆਂ ਜੀ।
ਓਕੇ, ਡਾਕਟਰ ਕੀ ਕਹਿੰਦੇ ਸੀ ਤੁਹਾਨੂੰ?
ਡਾਕਟਰ ਕਹਿੰਦੇ ਵੀ ਸਾਰੀ ਉਮਰ ਦਵਾਈ ਖਾਣੀ ਪੈਣੀ ਹੈ।
ਓਕੇ।
ਮੈਂ ਉੱਥੋਂ ਡਰ ਗਿਆ ਜੀ ਵੀ ਇਹ ਤਾਂ ਕੰਮ ਖਰਾਬ ਹੋ ਜਾਊਗਾ ਸਾਰੀ ਉਮਰ ਕੋਈ ਤਾਂ ਬੰਦਾ ਸੀਨੀਅਰ ਹੋਏ ਹੈ ਨਾ ਜੀ, ਅਗਲਾ ਸੋਚ ਲੈਂਦਾ ਵੀ ਚਲੋ ਜਿਹੜੀ ਰਹਿ ਗਈ ਕੱਟ ਲਾਂਗੇ, ਕੱਟ ਲਾਂਗੇ।
ਅੱਛਾ। ਬਿਲਕੁਲ। ਆ ਘੱਟ ਉਮਰ 'ਚ, ਸਹੀ ਗੱਲ ਆ ਤੁਹਾਡੀ।
ਹਾਂਜੀ, ਇੱਕ ਉਮਰ ਵੀ ਨਹੀਂ ਸੀਗੀ।
ਹੂੰ।
ਹਾਂਜੀ, ਤੇ
ਬਾਕੀ ਬਈ ਜਿਵੇਂ ਤੁਹਾਨੂੰ ਉਹ ਪ੍ਰੋਬਲਮਾਂ ਸੀ, ਉਹਦੇ ਕਰਕੇ ਕੰਮ-ਕੁਮ ਕਰਨ 'ਚ ਕੀ ਦਿੱਕਤ ਆਉਂਦੀ ਤੁਹਾਨੂੰ?
ਕੰਮ 'ਚ ਵੀਰ ਜੀ ਮੈਂ ਸਵੇਰੇ ਜਦੋਂ ਉੱਠਦਾ ਸੀ, ਉੱਠੇ ਨਹੀਂ ਹੁੰਦਾ ਸੀ ਜੀ।
ਅੱਛਾ।
ਮਤਲਬ ਕਿ ਆਹ ਹੱਥ ਖੁੱਲਦੇ ਨਹੀਂ ਤੇ ਐ ਇੱਕਣੇ ਰਹਿੰਦੇ ਤੇ ਆ ਇੱਕਣੇ ਬਸ।
ਅੱਛਾ।
ਤੇ ਹੁਣ ਜਦੋਂ ਦਾ ਮੈਂ ਸਰਵਿਸ ਪੈਕ ਯੂਜ਼ ਕੀਤਾ ਜੀ, ਮੈਂ ਐਨ ਸੈੱਟ ਹੈ, ਕੋਈ ਪ੍ਰੋਬਲਮ ਨਹੀਂ ਹੈ।
ਸਰਵਿਸ ਪੈਕ ਯੂਜ਼ ਕੀਤਾ? ਹੂੰ। ਓਕੇ।
ਐਨ ਮਤਲਬ ਕਿ ਸਵੇਰੇ ਵੀ ਸਰੀਰ ਬਹੁਤ ਫਰਕ ਪੈ ਗਿਆ, ਬਹੁਤ ਜ਼ਿਆਦਾ ਫਰਕ ਪੈ ਗਿਆ, 90% ਨਾਲੋਂ ਜ਼ਿਆਦਾ ਫਰਕ ਹੈ ਜੀ।
ਓਕੇ। ਅੱਛਾ, ਪਹਿਲੇ 50 ਦਿਨਾਂ 'ਚ?
ਪਹਿਲੇ 50 ਦਿਨਾਂ 'ਚ।
ਓਕੇ।
ਰੈਗੂਲਰ ਲਿਆ ਜੀ ਮੈਂ, ਕੋਈ ਟਾਮਾ ਉਹ ਮਤਲਬ ਕਿ ਗੈਪ ਨਹੀਂ ਪਾਇਆ।
ਹੁਣ ਕੰਮ ਕਰਨ 'ਚ, ਐਨਰਜੀ 'ਚ, ਚਿਹਰੇ ਦੇ ਰੰਗ 'ਚ ਕਿੰਨਾ ਕੁ ਫਰਕ ਪੈ ਗਿਆ ਬਾਈ?
ਬਹੁਤ ਕੰਮ 'ਚ ਬਹੁਤ ਫਰਕ ਪੈ ਗਿਆ ਜੀ।
ਅੱਛਾ।
ਐਨਰਜੀ ਬਹੁਤ ਆਉਂਦੀ ਹੈ ਸਰੀਰ 'ਚ, ਐਨਰਜੀ ਬਹੁਤ, ਮਤਲਬ ਕਿ ਐ ਨਹੀਂ ਹੁੰਦਾ ਵੀ ਬਹਿ ਜਾਈਏ ਜਾਂ ਮਤਲਬ ਕਿ ਵੀ ਛੱਡ ਦਈਏ ਕੰਮ ਨੂੰ। ਬਹੁਤ ਵਧੀਆ।
ਮੈਂ ਸਿਰੇ ਲਾ ਕੇ ਮੁੜਦੇ ਹੋ ਔਰ ਬ੍ਰੇਨ ਤੁਸੀਂ ਕਹਿੰਦੇ ਪੂਰਾ ਪੋਜ਼ਿਟਿਵ ਰਹਿੰਦਾ ਹਰ ਟਾਈਮ।
ਹਾਂਜੀ ਹਾਂ। ਹਾਂ, ਇੱਕ ਨੈਗੇਟਿਵਿਟੀ ਬਹੁਤ ਘੱਟ ਗਈ ਜੀ, ਪੋਜ਼ੀਟਿਵ ਰਹਿਣ ਲੱਗ ਗਿਆ ਜੀ ਮੈਂ ਬਹੁਤ ਪਹਿਲਾਂ ਨਾਲੋਂ।
ਓਕੇ। ਠੀਕ ਹੈ ਜੀ।
ਪਹਿਲਾਂ ਮਤਲਬ ਕਿ ਨੈਗੇਟਿਵਿਟੀ ਬੰਦੇ 'ਚ ਇੱਕ ਤਾਂ ਬਿਮਾਰੀ ਕਰਕੇ, ਇੱਕ ਹਾਂਜੀ, ਇੱਕ ਵੈਸੇ ਹੀ ਬੰਦਾ ਨੈਗੇਟਿਵ, ਜਿਸ ਸਰੀਰ 'ਚ ਜਾਨ ਨਹੀਂ ਹੁੰਦੀ।
ਔਰ ਜੋ ਬਿਮਾਰੀ ਆਉਂਦੀ ਹੈ ਬਾਈ, ਆਈ ਜਾਂਦੀ ਹੈ ਉਹ।
ਹੁਣ ਪੋਜ਼ੀਟਿਵਿਟੀ ਬਹੁਤ ਆਉਣ ਲੱਗੀ ਹੈ ਅੰਦਰ ਅੰਦਰ, ਪਤਾ ਲੱਗਦਾ ਜੀ।
ਓਕੇ। ਜਿਵੇਂ ਬਾਈ ਜੀ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਕੀ ਸੁਨੇਹਾ ਦੇਣਾ ਚਾਹੋਗੇ ਬੋਡੀ ਸਰਵਿਸ ਬਾਰੇ?
ਸੁਨੇਹਾ ਵੀਰ ਜੀ, ਇਹ ਮੇਰੇ ਹਿਸਾਬ ਨਾਲ ਤਾਂ ਇਹ ਨਾਰਮਲ ਬੰਦੇ ਨੂੰ ਵੀ ਵਰਤਣਾ ਚਾਹੀਦਾ ਜੀ, ਵੀ ਆਪਣੀ ਸਰੀਰ ਦੀ ਸਫਾਈ ਕਰਾ ਲਓ।
ਹੂੰ, ਬਿਲਕੁਲ।
ਖਾਈ ਪੀ ਤਾਂ ਸਾਰਾ ਕੁਝ ਜਾਂਦੇ ਆ ਜੀ ਆਪਾਂ, ਇੱਕ ਵਾਰੀ ਸਫਾਈ ਕਰਾ ਲਓ, ਜੇ ਬਿਮਾਰੀ ਆਉਣ।
ਹੂੰ।